ਗਲਤ ਸਰਟੀਫਿਕੇਟ ਬਣਾ ਕੇ ਦਾਖਲਾ ਤੇ ਸਰਕਾਰੀ ਨੌਕਰੀ ਲੈਣ ਦੇ ਲਾਏ ਗਏ ਦੋਸ਼ ਤੋਂ ਅੰਦਾਜ਼ੀਏ ਕਿ ਮੁੱਖ ਮੰਤਰੀ ਪੰਜਾਬ bhagwant mann ਭ੍ਰਸ਼ਟਾਚਾਰ ਨੂੰ ਖਤਮ ਕਰਨ ਅਤੇ ਭ੍ਰਸ਼ਟ ਮੁਲਾਜ਼ਮਾਂ ਖਿਲਾਫ ਕਾਰਵਾਈ ਕਰਨ ਲਈ ਸ਼ਲਾਘਾਯੋਗ ਕੰਮ ਕਰ ਰਹੇ ਹਨ। ਉਸੇ ਤਰ੍ਹਾਂ ਸਿਹਤ ਵਿਭਾਗ ਵਿੱਚ ਤਾਇਨਾਤ ਡਾਕਟਰ ਬਲਜੀਤ ਸਿੰਘ ਖਿਲਾਫ ਵੀ ਕਾਰਵਾਈ ਕਰੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸੁਨੀਲ ਕੁਮਾਰ ਵਾਸੀ ਜਵਾਹਰ ਨਗਰ ਬਟਾਲਾ ਰੋਡ ਨੇ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ। ਸੁਨੀਲ ਨੇ ਦੋਸ਼ ਲਾਇਆ ਕਿ ਸਰਕਾਰ ਦੇ ਸੰਬੰਧਿਤ ਵਿਭਾਗ ਨੂੰ ਗਲਤ ਤੱਥ ਦੱਸਦੇ ਹੋਏ ਅੰਦਰ ਬੈਕਵਰਡ ਕਲਾਸ ਓ ਬੀ ਸੀ ਦਾ ਸਰਟੀਫਿਕੇਟ ਬਣਾ ਕੇ ਡਾਕਟਰ ਬਲਜੀਤ ਸਿੰਘ ਨੇ ਪਹਿਲਾਂ ਮੈਡੀਕਲ ਕਾਲਜ ਫਰੀਦਕੋਟ ਵਿੱਚ ਦਾਖਲਾ ਲਿਆ ਅਤੇ ਉਸ ਤੋਂ ਬਾਅਦ ਵਿੱਚ ਸਿਹਤ ਵਿਭਾਗ ਵਿੱਚ ਸਰਕਾਰੀ ਨੌਕਰੀ ਪ੍ਰਾਪਤ ਕੀਤੀ। ਉਹਨਾਂ ਨੇ ਇਹ ਵੀ ਦੱਸਿਆ ਕਿ ਇੱਕ ਸਾਲ ਪਹਿਲਾਂ ਇਸ ਸੰਬੰਧੀ ਵਿੱਚ ਮਾਮਲਾ ਉਜਾਗਰ ਕਰਕੇ ਕਾਰਵਾਈ ਕਰਨ ਲਈ ਮੁੱਖ ਮੰਤਰੀ ਪੰਜਾਬ bhagwant mann, ਡੀਸੀ ਅਤੇ ਸਿਵਲ ਸਰਜਨ ਨੂੰ ਸ਼ਿਕਾਇਤ ਪੱਤਰ ਸੌਂਪਿਆ ਗਿਆ ਤੇ ਉਹਨਾਂ ਨੇ ਹੋਰ ਸਬੂਤ ਦਿਖਾਉਂਦਿਆਂ ਕਿਹਾ ਹੈ ਕਿ ਸਿਵਲ ਸਰਜਨ ਨੇ ਉਕਤ ਡਾਕਟਰ ਦੇ ਓਬੀਸੀ ਸਰਟੀਫਿਕੇਟ ਤੇ ਉਹਨਾਂ ਵੱਲੋਂ ਲਿਖੀ ਰਿਪੋਰਟ ਤੇ ਸ਼ੱਕ ਪ੍ਰਗਟ ਕੀਤਾ ਹੈ ਅਤੇ ਤਹਿਸੀਲਦਾਰ ਤੋਂ ਵੀ ਸਰਟੀਫਿਕੇਟ ਸੰਬੰਧੀ ਰਿਕਾਰਡ ਮੰਗਿਆ ਗਿਆ ਹੈ। ਮਾਮਲੇ ਦੀ ਜਾਣਕਾਰੀ ਵਧੇਰੀ ਦਿੰਦੇ ਹੋਏ ਸੁਨੀਲ ਨੇ ਦੱਸਿਆ ਹੈ ਕਿ ਐਮਬੀਬੀਐਸ ਦੀ ਸੀਟ ਹਾਸਲ ਕਰਨ ਲਈ ਬਲਜੀਤ ਸਿੰਘ ਨੇ ਪਹਿਲਾਂ ਪ੍ਰਸ਼ਾਸਨ ਨੂੰ ਆਪਣੇ ਪਰਿਵਾਰ ਦੀ ਘੱਟ ਆਮਦਨ ਦਿਖਾ ਕੇ ਬੀਸੀ ਦਾ ਸਰਟੀਫਿਕੇਟ ਬਣਾਇਆ ਤਾਂ ਇਸ ਤੋਂ ਬਾਅਦ ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਆਧਾਰ ਤੇ ਦਿਹਾਤੀ ਹਲਕੇ ਵਿੱਚ ਮੈਡੀਕਲ ਅਫਸਰ ਦੀ ਨੌਕਰੀ ਪ੍ਰਾਪਤ ਕੀਤੀ। ਅਤੇ ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਜਦ ਇਸ ਸੰਬੰਧੀ ਡਾਕਟਰ ਬਲਜੀਤ ਸਿੰਘ ਦੇ ਨਾਲ ਗੱਲਬਾਤ ਕਰਨੀ ਚਾਹੀ ਤੇ ਉਹਨਾਂ ਦੇ ਨਾਲ ਕੋਈ ਸੰਪਰਕ ਨਹੀਂ ਹੋ ਸਕਿਆ, ਪਰ ਫਿਰ ਵੀ ਜੇਕਰ ਉਹ ਆਪਣੇ ਬਿਆਨ ਦੇਣਾ ਚਾਹੁੰਦੇ ਨੇ ਤੇ ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦੇ ਨੇ।
ਇੱਕ ਡਾਕਟਰ ਨਾਂ ਦਾ ਸ਼ਬਦ ਜਦੋਂ ਕਿਸੇ ਨਾਮ ਦੇ ਅੱਗੇ ਲੱਗ ਜਾਂਦਾ ਹੈ ਤੇ ਲੋਕ ਉਸ 'ਤੇ ਅੱਖਾਂ ਬੰਦ ਕਰਕੇ ਭਰੋਸਾ ਕਰਨਾ ਸ਼ੁਰੂ ਕਰ ਦੇ ਦਿੰਦੇ ਹਨ। ਪਰ ਅੱਜ ਤੁਹਾਨੂੰ ਇਸ ਤਰ੍ਹਾਂ ਦੇ ਡਾਕਟਰ ਦੀ ਦਿਖਾਵਾਂਗੇ, ਤੁਹਾਨੂੰ ਕਹਾਣੀ ਸੁਣਾਵਾਂਗੇ ਜਿਹੜਾ ਕਿ ਸਰਕਾਰ ਨਾਲ ਧੋਖਾਧੜੀ ਕਰਕੇ ਆਪਣੀ ਨੌਕਰੀ ਕਰ ਰਿਹਾ ਹੈ। ਸਰਕਾਰ ਦੇ ਨਾਲ ਕਿਸ ਤਰ੍ਹਾਂ ਧੋਖਾ ਕਰ ਰਿਹਾ, ਕਾਗਜ਼ਾਂ ਦੇ ਵਿੱਚ ਹੇਰਫੇਰ ਕਿਸ ਤਰ੍ਹਾਂ ਕਰ ਰਿਹਾ, ਉਹਦਾ ਖਾਸਾ ਚਿੱਠਾ ਲੈ ਕੇ ਸਾਡੇ ਨਾਲ ਐਕਟਿਵਿਸਟ ਸੁਨੀਲ ਕੁਮਾਰ ਜੀ ਮੌਜੂਦ ਹਨ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਤੇ ਇੱਕ ਸ਼ਬਦ ਜਿਹੜਾ ਡਾਕਟਰ ਦਾ, ਜਿਹੜਾ ਇੱਕ ਭਰੋਸਾ ਆਪਣੇ ਆਪ 'ਚ ਕਾਇਮ ਕਰਦਾ, ਉਸ ਸ਼ਬਦ ਨੂੰ ਕਿਸ ਤਰ੍ਹਾਂ ਸ਼ਰਮਸਾਰ ਕਰ ਰਹੇ ਆ, ਉਹਦੇ ਵੀ ਸਾਰੇ ਡਾਕੂਮੈਂਟ ਲੈ ਕੇ ਸਾਡੇ ਨਾਲ ਮੌਜੂਦ ਹਨ। ਤਾਂ ਆਪਾਂ ਗੱਲਬਾਤ ਕਰਾਂਗੇ ਸੁਨੀਲ ਕੁਮਾਰ ਜੀ ਨਾਲ। ਤੇ ਸੁਨੀਲ ਕੁਮਾਰ ਜੀ, ਸਵਾਗਤ ਤੁਹਾਡਾ Live Bharat ਤੇ। ਸਭ ਤੋਂ ਪਹਿਲਾਂ ਤਾਂ ਗੱਲ ਕਰੀਏ, ਅੱਜ ਤੁਸੀਂ ਇੱਕ ਪਰਸਨ ਨੂੰ ਐਕਸਪੋਜ਼ ਕਰਨ ਵਾਲੇ ਹੋ ਜਿਹੜਾ ਕਿ ਆਪਣੇ ਆਪ ਨੂੰ ਇੱਕ ਡਾਕਟਰ ਕਹਿੰਦਾ ਕਹਾਉਂਦਾ ਡਾਕਟਰ ਹੈ, ਤੇ ਉਹ ਡਾਕਟਰ ਦੀ ਧੋਖਾਧੜੀ ਦਾ ਕੇਸ ਜਿਹੜਾ ਉਹ ਕੀ ਕੇਸ ਹੈ, ਕਿਸ ਤਰ੍ਹਾਂ ਸਰਕਾਰ ਦੇ ਨਾਲ ਜਿਹੜਾ ਕਿ ਉਹਨਾਂ ਨੇ ਹੇਰ ਫੇਰ ਕੀਤਾ ਆਪਣੀ ਨੌਕਰੀ ਲੈਣ ਦੇ ਲਈ।
ਇਹ ਉਹਨਾਂ ਨੇ ਜੀ ਬੀ ਸੀ ਸਰਟੀਫਿਕੇਟ ਦਾ ਹੇਰਫੇਰ ਕੀਤਾ ਸਰਕਾਰ ਦੇ ਨਾਲ ਨੌਕਰੀ ਲੈਣ ਲਈ, ਜੋ ਕਿ ਇਹ ਕ੍ਰਿਮ ਸੁਪਰੀਮ ਕੋਰਟ ਦੇ ਆਰਡਰਾਂ ਦੇ ਸਾਫ਼ ਤਰ ਉਲੰਘਣਾ ਹੈਗੀ ਹੈ।
ਯਾਨੀ ਕਿ ਬੀਸੀ ਸਰਟੀਫਿਕੇਟ ਜਿਹੜਾ ਉਹ ਕਿਸ ਤਰ੍ਹਾਂ ਹੇਰ ਫੇਰ, ਆਂਕੜੇ 'ਚ ਹੇਰ ਫੇਰ ਕੀਤਾ ਜਾਂ ਸਰਟੀਫਿਕੇਟ ਜਾਲੀ ਬਣਾਇਆ ਹੈ, ਕਿਸ ਤਰ੍ਹਾਂ ਦਾ ਹੇਰ ਫੇਰ?
ਆਂਕੜਿਆਂ 'ਚ ਆਂਕੜਿਆਂ 'ਚ ਹੇਰਫੇਰ ਕੀਤਾ ਜੀ ਇਹਨਾਂ ਨੇ।
ਆਂਕੜੇ 'ਚ ਹੇਰ ਫੇਰ ਸਿਰਫ ਨੌਕਰੀ ਲੈਣ ਦੇ ਲਈ।
ਹਾਂਜੀ ਹਾਂਜੀ ਪਹਿਲਾਂ ਫਰੀਦਕੋਟ ਇਹਨਾਂ ਨੇ ਮੈਡੀਕਲ ਦੀ ਡ- ਸੀਟ ਲਿੱਤੀ, ਉਸ ਤੋਂ ਬਾਅਦ ਰਮ ਰਮਦਾਸ ਡਾਕਟਰੀ ਦੀ ਸੀਟ ਜੋਬ ਕਰ ਰਹੇ ਨੇ।
ਅੱਛਾ, ਹੁਣ ਇਸ ਵੇਲੇ ਸਰਕਾਰੀ ਨੌਕਰੀ ਕਰ ਰਹੇ ਹਨ ਤੇ ਇਸ ਸਰਟੀਫਿਕੇਟ ਦੇ ਵਿੱਚ ਜਿਹੜਾ ਹੇਰਫੇਰ ਆ, ਉਸ ਦੀ ਕੋਈ ਕੰਪਲੇਂਟ ਵਗੈਰਾ, ਸ਼ਿਕਾਇਤ ਕੋਈ ਡਿਪਾਰਟਮੈਂਟ ਦੇ ਵਿੱਚ ਚੱਲੀ ਕੀਤੀ ਗਈ ਹੈ?
ਹਾਂਜੀ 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 ਕੀਤੀ ਗਈ ਹੈ ਜੀ। ਮੈਂ ਸਿਵਲ ਸਰਜਨ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ, ਮਾਨਯੋਗ ਸੀ ਐਮ ਸਾਹਿਬ ਨੂੰ ਭੇਜੀ ਦੀ ਹੈ ਇਹਨਾਂ ਦੀਆਂ ਕਾਪੀਆਂ, ਕਮਿਸ਼ਨਰ ਸਾਹਿਬ ਨੂੰ ਭੇਜੀ ਦੀਆਂ, ਸਿਵਲ ਸਰਜਨ ਸਾਹਿਬ ਨੇ ਤਹਿਸੀਲਦਾਰ ਟੂ ਨੂੰ ਇਨਕੁਆਇਰੀ ਦਿੱਤੀ ਹੈ ਜੀ।
ਯਾਨੀ ਕਿ ਤੁਸੀਂ ਇਸ ਦੀ ਕੰਪਲੇਂਟ ਵੀ ਕਰ ਚੁੱਕੇ ਹੋ, ਲੇਕਿਨ ਫਿਰ ਵੀ ਕੰਪਲੇਂਟ ਹੋਣ ਦੇ ਬਾਵਜੂਦ ਵੀ ਹਜੇ ਤੱਕ ਉਹ ਆਪਣੀ ਨੌਕਰੀ ਉਸੇ ਤਰੀਕੇ ਨਾਲ ਕਰ ਰਹੇ ਹਨ।
ਹਾਂਜੀ ਹਾਂਜੀ ਬਿਲਕੁਲ ਜੀ, ਉਸੇ ਤਰੀਕੇ ਨਾਲ ਕਰ ਰਿਹਾ ਜੀ ਨੌਕਰੀ।
ਨੌਕਰੀ ਕਰਨ ਦੇ ਲਈ ਉਹਨਾਂ ਨੇ ਕਿਹੜੇ ਕਿਹੜੇ ਧੋਖਾਧੜੀ ਜਿਹੜੀ ਹੈ ਸਰਕਾਰ ਦੇ ਨਾਲ ਕੀਤੀ ਹੈ?
ਦੇਖੋ ਜੀ, ਨੌਕਰੀ ਕਰਨ ਲਈ ਇਹਨਾਂ ਦੇ ਸੁਪਰੀਮ ਕੋਰਟ ਦੇ ਆਰਡਰਾਂ ਦੇ ਉਲੰਘਣਾ ਕੀਤੀ ਹੈ ਜੀ। ਜਦੋਂ ਇਹਨਾਂ ਨੇ ਸਰਟੀਫਿਕੇਟ ਬਣਵਾਇਆ, ਇਹਦੇ ਫਾਦਰ ਬਟਾਲਾ ਸ਼ੂਗਰ ਮਿਲ 'ਚ ਜੀ ਐਮ ਸੀ ਜੀ, ਜੋ ਸੁਪਰੀਮ ਕੋਰਟ ਨੇ ਜੋ ਇਨਕਮ ਉਸ ਵੇਲੇ ਰੱਖੀ ਦੀ ਸੀ, ਉਸ ਉਸ ਹਿਸਾਬ ਨਾਲ ਇਹਨਾਂ ਦੀ ਫਾਦਰ ਦੀ ਇਨਕਮ ਹਾਂ ਢਾਈ ਲੱਖ ਰੱਖੀ ਦੀ ਸੀ, ਇਹਨਾਂ ਦੇ ਫਾਦਰ ਦੀ ਇਨਕਮ ਤਕਰੀਬਨ ਚਾਰ ਸਾਢੇ ਚਾਰ ਲੱਖ ਸੀ ਉਦੋਂ।
ਤਕਰੀਬਨ ਕੁੱਲ ਪਰਿਵਾਰ ਦੀ ਇਨਕਮ ਢਾਈ ਲੱਖ ਤਕਰੀਬਨ। ਅੱਛਾ, ਇਕਲੌਤੇ ਸਿਰਫ ਫਾਦਰ ਦੀ ਇਨਕਮ, ਜਦਕਿ ਪੂਰੇ ਪਰਿਵਾਰ ਦੀ ਇਨਕਮ ਢਾਈ ਲੱਖ ਹੋਣੀ ਚਾਹੀਦੀ ਹੈ।
ਪੂਰੇ ਪਰਿਵਾਰ ਦੀ, ਪੂਰੇ ਪਰਿਵਾਰ ਦੀ ਹੋਣੀ ਚਾਹੀਦੀ ਢਾਈ ਲੱਖ ਰੁਪਏ।
ਤੇ ਰਹਿੰਦੇ ਇਕੱਠੇ ਸੀ ਸਾਰੀ ਫੈਮਿਲੀ, ਜੁਆਇੰਟ ਫੈਮਿਲੀ?
ਸਾਰੀ ਸਾਰੀ ਫੈਮਿਲੀ ਇਕੱਠੀ ਜੀ, ਜੁਆਇੰਟ ਹੈ ਜੀ। ਇੱਕ ਤੇ ਇਹ, ਇੱਕ ਤੇ ਜੀ ਇਹਨਾਂ ਨੇ ਜਦੋਂ ਇਹਨਾਂ ਨੂੰ ਪਤਾ ਲੱਗਾ ਜੀ ਅਸੀਂ ਗਲਤ ਕਰ ਰਹੇ ਹਾਂ, ਇਹਨੇ ਦੋਨਾਂ ਨੇ, ਇਹਦੇ ਫਾਦਰ ਡਾਕਟਰ ਬਲਬੀਰ ਸਿੰਘ, ਸਰਦਾਰ ਬਲਬੀਰ ਸਿੰਘ ਜਾਫਲ ਨੇ ਆਪਣੀ ਵਾਈਫ ਦੇ ਨਾਲ ਤਲਾਕ ਲੈ ਲਿਆ, ਉਹ ਵੀ ਸਿਰਫ ਕਾਗਜ਼ਾਂ 'ਚ।
ਯਾਨੀ ਕਿ ਕਾਗਜ਼ੀ ਤਲਾਕ ਕੀਤਾ ਗਿਆ,
ਕਾਗਜ਼ੀ ਤਲਾਕ ਲਿੱਤਾ, ਤੇ ਜਦ ਕਿ ਤਲਾਕ ਦੇ ਬਾਵਜੂਦ ਵੀ ਇਹਨਾਂ ਨੇ ਇਕੱਠੀਆਂ ਪ੍ਰਾਪਰਟੀਆਂ ਖਰੀਦੀਆਂ, ਇਕੱਠੇ ਹੀ ਰਹਿੰਦੇ ਰਹੇ ਨੇ। ਇਹਨਾਂ ਜਿਸ ਤਰ੍ਹਾਂ ਦੀ ਇਹ ਇਹ ਦੇਖੋ, ਇੱਕ ਪਲਾਟ ਇਹਨਾਂ ਨੇ ਲਿੱਤਾ ਸੀ ਜੀ ਤਲਾਕ ਦੇ ਵਿੱਚ, ਤੇ ਗਵਾਹੀ ਗਵਾਹੀ ਵੀ ਇਹਦੇ ਫਾਦਰ, ਉਹ ਇਹਦੀ ਮਦਰ ਨੇ ਪਲਾਟ ਲਿੱਤਾ ਸੀ, ਗਵਾਹੀ ਇਹਦੇ ਫਾਦਰ ਪਾ ਰਹੇ ਨੇ ਉਹ ਤਲਾਕ ਲੈਣ ਦੇ ਵਿੱਚ ਬਾਅਦ ਜੀ।
ਯਾਨੀ ਤਲਾਕ ਲੈਣ ਤੋਂ, ਇਹ ਤਲਾਕ ਲੈਣ ਤੋਂ ਬਾਅਦ ਦਾ ਕਾਰਨ। ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਕਾਗਜ਼ ਬੋਲਦੇ ਹਨ, ਕਾਗਜ਼ ਆਪਣੇ ਆਪ ਬੋਲਦੇ ਹਨ ਤੇ ਕਾਗਜ਼ ਕਿਸ ਤਰ੍ਹਾਂ ਬੋਲ ਰਹੇ ਹਨ, ਇਸ ਦੇ ਵਿੱਚ ਸਾਈਨ ਤੁਸੀਂ ਦੇਖ ਸਕਦੇ ਹੋ, ਸਾਈਨ ਕਿਸ ਪ੍ਰਕਾਰ ਕੀਤਾ ਗਿਆ ਤੇ ਸਾਈਨ ਕਰਨ ਵਾਲੇ ਉਹੀ ਸ਼ਖਸ ਨੇ ਜਿਹੜੇ ਇਸ ਔਰਤ ਤੋਂ ਤਲਾਕ ਲੈ ਚੁੱਕੇ ਹਨ। ਅਲੱਗ ਹੋਣ ਤੋਂ ਬਾਅਦ ਵੀ ਇੱਕ ਗਵਾਹ ਦੇ ਤੌਰ ਤੇ ਸਾਈਨ ਸਾਈਨ ਕੀਤਾ ਜਾ ਰਿਹਾ।
ਹਾਂ, ਇਹਦੇ ਫਾਦਰ ਜੀ, ਫਾਦਰ
ਇਹ ਚਲੋ ਵਿਅਕਤੀਗਤ ਉਹਨਾਂ ਦਾ ਆਪਣਾ ਨਜ਼ਰੀਆ ਹੋ ਸਕਦਾ ਹੈ, ਆਪਣੀ ਅੰਡਰਸਟੈਂਡਿੰਗ ਅੰਡਰਸਟੈਂਡਿੰਗ ਹੋ ਸਕਦੀ,
ਨਹੀਂ, ਵਿਅਕਤੀਗਤ ਨਹੀਂ ਜੀ, ਇਹ ਜੀ ਸਰਕਾਰ ਨਾਲ ਧੋਖਾ ਹੀ ਹੈ। ਇਹ ਆਪਣੇ ਬੇਟੇ ਨੂੰ ਸਰਟੀਫਿਕੇਟ ਇਸ਼ੂ ਕਰਵਾਉਣ ਲਈ ਇਹਨਾਂ ਨੇ ਜਾਲੀ ਤਲਾਕ ਲਿੱਤਾ ਸੀ ਉਦੋਂ ਵੀ।
ਯਾਨੀ ਕਿ ਤਲਾਕ ਵੀ ਜਾਲੀ ਲਿੱਤਾ ਹੀ ਸਰਟੀਫਿਕੇਟ ਇਸ਼ੂ ਕਰਵਾਉਂਦੇ।
ਸਰਟੀਫਿਕੇਟ ਇਸ਼ੂ ਲਈ ਜੀ, ਜਦ ਕਿ ਇਹ ਤਲਾਕ ਦੋ ਹਜ਼ਾਰ ਇਹਨਾਂ ਦਾ ਮੇਰੇ ਖਿਆਲ ਪੰਜ 'ਚ ਹੋਇਆ ਤੇ ਸਰਟੀਫਿਕੇਟ ਇਹਨਾਂ ਦਾ ਦੋ ਹਜ਼ਾਰ ਚਾਰ 'ਚ ਇਸ਼ੂ ਹੋ ਗਿਆ ਦਾ ਸੀ।
ਅੱਛਾ, ਦੋ ਹਜ਼ਾਰ ਚਾਰ 'ਚ ਸਰਟੀਫਿਕੇਟ ਬਣਵਾ ਕੇ ਦੋ ਹਜ਼ਾਰ ਪੰਜ ਦੇ ਵਿੱਚ ਤਲਾਕ ਲਿੱਤਾ, ਕਿ ਦੋਨੋਂ ਚੀਜ਼ਾਂ ਉਲਟੀ ਪੁਲਟੀ ਚੱਲਣ ਦੀਆਂ।
ਉਲਟੀ ਪੁਲਟੀ ਸਭ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੋਰ ਜਿਹੜੀ ਸ਼ਿਕਾਇਤ ਚੱਲਦੀ ਪਈ ਹੈ, ਉਸ ਵੇਲੇ ਜਿਹੜੇ ਸਿਵਲ ਸਰਜਨ ਉਹਨਾਂ ਵੱਲੋਂ ਕੀ ਹੁਕਮ ਕੀਤੇ ਗਏ?
ਉਹਨਾਂ ਨੇ ਸੰਦੇਹ ਦੇ ਆਧਾਰ ਤੇ ਤਹਿਸੀਲਦਾਰ ਟੂ ਨੂੰ ਇਹਨਾਂ ਦੀ ਇਨਕੁਆਇਰੀ ਭੇਜੀ ਹੈ ਜੀ।
ਤੇ ਇਸ ਵੇਲੇ ਤਹਿਸੀਲਦਾਰ ਟੂ ਕੋ ਇਨਕੁਆਇਰੀ ਚੱਲਦੀ ਪਈ ਹੈ।
ਹਾਂਜੀ ਹਾਂਜੀ
ਫਿਲਹਾਲ ਇਨਕੁਆਇਰੀ ਕਿੱਥੇ ਤੱਕ ਪਹੁੰਚੀ ਹੈ?
ਇਨਕੁਆਇਰੀ ਦਾ ਹਾਲੇ ਜੀ ਕੋਈ ਪਤਾ ਨਹੀਂ ਕਿੱਥੋਂ ਤੱਕ ਜੀ।
ਯਾਨੀ ਕਿ ਇਨਕੁਆਇਰੀ ਹਜੇ ਚੱਲ ਰਹੀ ਹੈ, ਜੋਬ ਵੀ ਚੱਲ ਰਹੀ ਹੈ ਹਜੇ ਤੱਕ।
ਜੋਬ ਵੀ ਚੱਲ ਰਹੀ, ਜੋਬ ਵੀ,
ਜਿਹੜਾ ਕਿ ਸਰਕਾਰੀ ਕਾਗਜ਼ੀ ਨਾਲ ਜਿਹੜੀ ਧੋਖਾਧੜੀ ਕੀਤੀ ਉਹ ਕਰਨ ਦੇ ਬਾਵਜੂਦ ਹਜੇ ਉਹ ਸ਼ਖਸ ਆਪਣੀ ਨੌਕਰੀ ਦੇ ਵਿੱਚ ਪੱਕੇ ਪੈਰ ਖੜ੍ਹਾ ਹੈ।
ਨੌਕਰੀ ਦੇ ਵਿੱਚ ਪੱਕੇ ਪੈਰ ਜੀ, ਬਿਲਕੁਲ ਪੱਕੇ ਪੈਰ।
ਤੇ ਜਿਸ ਤਰ੍ਹਾਂ ਕਿ ਆ ਦੱਸਿਆ ਜਾ ਰਿਹਾ ਹੈ ਕਿ ਹਜੇ ਤੱਕ ਨੌਕਰੀ ਦੇ ਵਿੱਚ ਪੱਕੇ ਪੈਰੀ ਖੜਾ ਸ਼ਖਸ ਜਿਹੜਾ ਡਾਕਟਰ ਆਪਣੇ ਆਪ ਨੂੰ ਕਹਿੰਦਾ ਹੈ, ਉਸ ਦਾ ਪੂਰਾ ਨਾਮ ਜਿਹੜਾ ਹੈ, ਕੀ ਪੂਰਾ ਨਾਮ ਕੀ?
ਇਹ doctor Baljit Singh son of doctor Sardar Balbir Singh Jaffal, ਜੋ ਕਿ ਇਸ ਟਾਈਮ ਖਾਲਸਾ ਕਾਲਜ ਸੀ ਏ ਨੇ, ਸੀ ਏ ਦੀ ਜੋਬ ਕਰ ਰਹੇ।
ਸੀ ਏ ਦੀ ਜੋਬ ਕੌਣ ਕਰ ਰਿਹਾ?
ਇਹਦੇ ਫਾਦਰ ਡਾਕਟਰ ਬਲਬੀਰ ਸਿੰਘ, ਸਰਦਾਰ ਬਲਬੀਰ ਸਿੰਘ ਜਾਫਲ।
ਤੇ ਤੁਸੀਂ ਇਹ ਸਾਰੀ ਕਹਾਣੀ ਸੁਣ ਲਈ ਹੈ, ਕਿਸ ਤਰ੍ਹਾਂ ਕਿ ਇੱਕ ਡਾਕਟਰ ਨਾਮ ਦਾ ਸ਼- ਅ, ਸ਼ਬਦ ਅੱਗੇ ਲਗਾ ਕੇ ਆਪਣੇ ਆਪ ਨੂੰ ਇੱਕ ਰਸੂਖਦਾਰ ਸਾਬਿਤ ਕਰਨ ਦੇ ਚੱਕਰ ਦੇ ਵਿੱਚ ਕਿਸ ਤਰ੍ਹਾਂ ਅ, ਸਰਕਾਰੀ ਕਾਗਜ਼ਾਂ ਨਾਲ ਧੋਖਾਧੜੀ ਕਰਕੇ ਸਰਕਾਰੀ ਨੌਕਰੀ ਲਿੱਤੀ ਗਈ ਹੈ।
ਇਹਨਾਂ ਸਰ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਹੀ ਸਾਰਾ ਬਿਲਕੁਲ ਸ਼ਾਤਰ ਹੈਗੇ ਦਿਮਾਗ ਇਹਨਾਂ ਦੇ 'ਚ।
ਤੇ ਹਾਂਜੀ,
ਮੈਂ ਇੱਕ ਪਿੱਛੇ ਜਿਹੇ ਅਖਬਾਰ 'ਚ ਪੜ੍ਹਿਆ ਸੀ, ਇਹਨਾਂ ਦੇ ਛੋਟੇ ਬੇਟੇ ਦੀਆਂ ਬੀਟੈਕ ਦੀਆਂ ਡਿਗਰੀਆਂ ਉਹ ਵੀ ਸਾਰੀਆਂ ਜਾਅਲੀ ਜੇ, ਉਹਦਾ ਉਹ ਵੀ ਇਹਨਾਂ ਦੇ ਪ- ਪਰਚਾ ਰਜਿਸਟਰਡ ਹੋਇਆ ਦਾ ਜੇ।
ਅੱਛਾ, ਜਾਲੀ ਜਾਲੀ ਸਰਟੀਫਿਕੇਟ, ਜਾਲੀ ਕਾਗਜ਼ ਬਣਾਉਣ ਦਾ ਸਰਟੀਫਿਕੇਟ ਮਿਲ ਜਾਣਾ ਚਾਹੀਦਾ।
ਛੋਟੇ ਤੇ ਮੇਰੇ ਖਿਆਲ ਨਾਲ ਨੈਕਸਸ ਹੀ ਚੱਲ ਰਿਹਾ ਇਹਨਾਂ ਦਾ ਜੀ ਸਾਰਾ। ਮੈਂ ਤੇ ਮਾਨਯੋਗ ਸੀ ਐਮ ਸਾਹਿਬ ਨੂੰ ਦਰਖਾਸਤ ਕਰਾਂਗਾ, ਜੋ ਕਿ ਬਹੁਤ ਇਮਾਨਦਾਰ ਸਾਨੂੰ ਸੀ ਐਮ ਸਾਹਿਬ ਮਿਲੇ ਨੇ, ਕਿ ਇਹ ਜੋ ਵੀ ਨੈਕਸਸ ਚੱਲ ਰਿਹਾ ਇਹਦਾ ਸਾਰਾ ਚਿੱਟਾ ਸਿ- ਪੇਸ਼ ਕੀਤਾ ਜਾਏ।
ਕੋਈ ਸ਼ਖਸ ਆਪਣੇ ਨੌਕਰੀ ਪਾਉਣ ਦੇ ਲਈ ਤੇ ਇੱਕ ਲਾਲਚੀ ਕਵਾਂਗੇ ਸਰਕਾਰ ਨਾਲ ਧੋਖਾਧੜੀ ਕਰ ਸਕਦਾ, ਤਾਂ ਆਮ ਜਨਤਾ ਨਾਲ ਕਿਸ ਹੱਦ ਤੱਕ ਧੋਖਾਧੜੀ ਕਰ ਸਕਦਾ ਹੋਏਗਾ?
ਆਮ ਜਨਤਾ ਨਾਲ ਤੁਸੀਂ ਦੇਖ ਲਓ, ਮੇਰੇ ਕੋਲ ਸਾਰੇ ਪ੍ਰੂਫ ਨੇ, ਜਿਸ ਹਿਸਾਬ ਨਾਲ ਇਹਨਾਂ ਨੇ ਸਰਕਾਰ ਨਾਲ ਧੋਖਾਧੜੀ ਕੀਤੀ ਹੈ, ਆਮ ਜਨਤਾ ਦੀ ਤੁਸੀਂ ਗੱਲ ਹੀ ਛੱਡ ਦਿਓ ਫਿਰ। ਤੁਸੀਂ ਜਿਹੜਾ ਸਰਕਾਰ ਨਾਲ ਧੋਖਾਧੜੀ ਕਰ ਰਿਹਾ, ਆਮ ਜਨਤਾ ਨੂੰ ਕੀ ਸਮਝਦਾ ਹੋਏਗਾ ਉਹ?
ਇੱਕ ਸਰਕਾਰੀ ਜੌਬ ਤੇ ਜੌਬ ਵੀ ਇੱਕ ਏ ਕਲਾਸ 'ਚ ਅ, ਲੈਣੀ ਹੋਵੇ ਤੇ ਉਸ ਦੇ ਵਿੱਚ ਜਿਹੜਾ
ਇੱਕ ਇਹ ਦੇਖੋ, ਜਿਹੜੇ ਇਹਨਾਂ ਨੇ ਤਲਾਕ ਲਿੱਤਾ ਸੀ ਨਾ, ਉਸਦੇ ਬਾਵਜੂਦ ਇਹਨਾਂ ਦੇ ਬੇਟੇ ਦੀ, ਡਾਕਟਰ ਬਲਜੀਤ ਦੀ ਮੈਰਿਜ ਦੀ ਸ਼ਾਦੀ ਦੇ ਵਿੱਚ ਸਾਰਾ ਪਰਿਵਾਰ ਇਕੱਠਾ ਹੈਗਾ ਜੀ। ਇਹ ਦੇਖੋ ਜੀ।
ਇਹ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜੀ ਸਾਰਾ ਪਰਿਵਾਰ ਇਕੱਠਾ ਹੈ, ਲੇਕਿਨ ਕਾਗਜ਼ਾਂ ਦੇ ਵਿੱਚ ਸਾਰਾ ਪਰਿਵਾਰ ਵੱਖਰਾ ਰਹਿ ਰਿਹਾ, ਤਲਾਕ ਲੈ ਕੇ ਰਹਿ ਰਿਹਾ। ਲੇਕਿਨ ਫਿਰ ਸਵਾਲ ਉਹੀ ਉੱਠਦਾ ਹੈ ਕਿ ਜਾਲੀ ਕਾਗਜ਼ ਸਰਕਾਰ ਨਾਲ ਹੇਰਾਫੇਰੀ ਕਰਨ ਵਾਲਾ ਬੰਦਾ ਆਮ ਜਨਤਾ ਦੇ ਨਾਲ ਕਿੰਨਾ ਕੁ ਸਹੀ ਸਾਬਤ ਹੋਏਗਾ, ਇਹ ਜਾਂਚ ਦਾ ਵਿਸ਼ਾ ਹੈ। ਤੇ ਸਭ ਤੋਂ ਵੱਡੀ ਗੱਲ, ਜੇ ਕਾਗਜ਼ਾਂ ਤੇ ਹੇਰਫੇਰ ਕੀਤੀ ਗਈ ਹੈ ਤੇ ਸਰਕਾਰ ਦੀ ਜਾਂਚ ਕਿਉਂ ਇੰਨੀ ਦੇਰ ਹੋ ਰਹੀ ਹੈ, ਕਿਉਂ ਇੰਨੀ ਲੇਟ ਹੋ ਰਹੀ ਹੈ ਕਿ ਜੇ ਇੱਕ ਸਿਵਲ ਸਰਜਨ ਨੇ ਵੀ ਆਰਡਰ ਕਰ ਦਿੱਤੇ ਜਾਣ ਤੇ ਹਜੇ ਤੱਕ ਜਾਂਚ ਪੈਂਡਿੰਗ ਹੋਵੇ? ਜਾਂਚ ਜਲਦ ਤੋਂ ਜਲਦ ਹੋਣੀ ਚਾਹੀਦੀ ਹੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਛੇਤੀ ਹੋਣਾ ਚਾਹੀਦਾ ਹੈ, ਕਿਉਂਕਿ ਇਹ ਧੋਖਾ ਇੱਕ ਸਰਕਾਰ ਦੇ ਨਾਲ ਨਹੀਂ, ਪੰਜਾਬ ਦੀ ਆਵਾਮ ਦੇ ਨਾਲ ਵੀ ਹੈ ਤੇ ਉਹ ਉਹਨਾਂ ਨੂੰ ਵਿਚਰਨ ਵਾਲੇ, ਮਿਲਣ ਵਾਲੇ ਲੋਕਾਂ ਨਾਲ ਵੀ ਬਹੁਤ ਵੱਡਾ ਧੋਖਾ ਹੈ।